ਸ੍ਰੀ ਅਕਾਲ ਪੁਰਖ ਜੀ ਸਹਾਇ। ਸ਼ਲੋਕ ਦਮਾਲੇ ਦਾ। ਸ਼ਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਐ, ਅੰਤ ਨਾ ਪਾਰਾਵਾਰ। ਸਜੈ ਜੋ ਦੁਮਾਲਾ ਛੁਟੈ ਖੂਬ ਫਰਰਾ। ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ। ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ। ਚਲੇ ਗੋ ਤੋਰ ਜੈਸਾ ਪੰਥ, ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੁਧਾਰਾ ਹੈ। ਛਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਤੁਧ ਆਗੇ ਸੀਸ ਹਮਾਰਾ ਹੈ। ਲਟ ਪਟ ਫਰਰੇ ਸਜ ਰਹੇ, ਗੁਰ ਸਬਦਨ ਕੀ ਭਈ ਝੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ, ਜਿਨ ਸਭ ਕੁਲ ਕੀਆ ਉਧਾਰ। ਸਿਰ ਮਸਤਕ ਰਖਿਆ ਪਾਰਬ੍ਰਹਮ, ਹਸਤ ਕਾਇਆ ਰਖਿਆ ਪਰਮੇਸ਼ਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ਵਰ ਹੈ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਰਬ ਰਖਿਆ ਗੁਰ ਦਇਆਲ ਹੈ, ਭੈ ਦੂਖ ਵਿਨਾਸ਼ਨ ਹੈ।
ਸਤਿ ਸ੍ਰੀ ਅਕਾਲ।
ਭਗਤ ਵਛਲ ਅਨਾਥ ਨਾਥੇ, ਸ਼ਰਨ ਨਾਨਕ ਪੁਰਖ ਅਚੁੱਤ ਹੈ।